ਹਾਂਜੀ, ਸਤਿ ਸ੍ਰੀ ਅਕਾਲ ਜੀ ਬੱਕਰੀਪਾਲ ਵੀਰੋ। ਹਾਂਜੀ, ਸਰਦੀ ਬਹੁਤ ਆ ਤੇ ਆਪਣੀਆਂ ਬੱਕਰੀਆਂ ਨੂੰ ਨਾ ਠੰਡ ਤੋਂ ਜਿੰਨਾ ਬਚਾ ਲਈਏ ਵਧੀਆ। ਬੱਦਲਵਾਈ ਬਣੀ ਹੋਈ ਹੈ, ਮੌਸਮ, ਹਵਾ ਬਹੁਤ ਠੰਡੀ ਚੱਲ ਰਹੀ ਹੈ। ਇਹੋ ਜਿਹੇ ਮੌਸਮ ਵਿੱਚ ਬੱਕਰੀਆਂ ਨੂੰ ਟਾਈਮ ਨਾਲ ਅੰਦਰ ਕਰ ਦੇਣਾ ਚਾਹੀਦਾ ਅਤੇ ਸ਼ੈੱਡ ਵੀ ਸਾਫ਼ ਸੁਥਰਾ ਹੋਣਾ ਚਾਹੀਦਾ। ਚੰਗੀ ਖੁਰਾਕ ਇਹਨਾਂ ਨੂੰ ਪਾਉਣੀ ਚਾਹੀਦੀ ਹੈ। ਆਪਣੀ ਇੱਕ ਬੱਕਰੀ ਸੂਈ ਹੋਈ ਹੈ, ਥੋੜ੍ਹਾ ਚਿਰ ਆਪਾਂ ਇਹ ਪਠੋਰਿਆਂ ਨੂੰ ਬਾਹਰ ਕੱਢ ਦਿੰਦੇ ਹਾਂ। ਇਹ 20 ਦਿਨਾਂ ਦੇ ਹੋ ਗਏ ਆ। ਤੇ ਇਹ ਝੱਟ ਜਦੋਂ ਦੁੱਧ ਪੀ ਲੈਂਦੇ ਨੇ, ਝੱਟ ਆਪਦੀਆਂ ਲੱਤਾਂ ਖੁੱਲ੍ਹੀਆਂ ਕਰ ਲੈਂਦੇ ਆ, ਟਪੂਸੀਆਂ ਟਪਾਸੀਆਂ ਮਾਰ ਲੈਂਦੇ ਆ, ਇੰਨੇ ਨਾਲ ਖੁਸ਼ ਰਹਿੰਦੇ ਆ। ਇਹ ਦੋ ਪਠੋਰੇ ਆ, ਇਹ ਬੱਕਰੀ ਨੇ ਦਿੱਤੇ ਆ। ਦੁੱਧ ਇਹਨਾਂ ਨੂੰ ਵਾਧੂ ਮਿਲ ਜਾਂਦਾ ਪੀਣ ਵਾਸਤੇ। ਆਹ ਸੁੱਕਾ ਨੀਰਾ ਆਪਾਂ ਇਹਨਾਂ ਨੂੰ ਪਾਉਂਦੇ ਹਾਂ ਅੱਜ ਕੱਲ੍ਹ ਮੂੰਗਫਲੀ ਦਾ। ਉੱਪਰ ਆਪਾਂ ਇਹਨਾਂ ਨੂੰ ਦਾਣਾ ਪਾ ਦਿੰਦੇ ਹਾਂ ਅਤੇ ਖਾਂਦੀਆਂ ਰਹਿੰਦੀਆਂ ਠੰਡ ਦੇ ਵਿੱਚ। ਆਹ ਬੱਕਰੀ ਨੂੰ 20 ਦਿਨ ਹੋ ਗਏ ਸੂਈ ਨੂੰ। ਹੁਣ ਆਪਾਂ ਇਹਦੀ ਡੀਵਰਮਿੰਗ ਕਰ ਦੇਣੀ ਹੈ। ਇਹਨਾਂ ਨੂੰ 3-3 ਮਹੀਨੇ ਹੋ ਗਏ ਆ ਨਵੇਂ ਦੁੱਧ ਹੋਈਆਂ ਨੂੰ। ਇਹਨਾਂ ਦੀ ਵੀ ਆਪਾਂ ਡੀਵਰਮਿੰਗ ਕਰ ਦੇਣੀ ਹੈ। ਇਹ ਸੂਣ ਵਾਲੀਆਂ ਨੇ, ਇਹਨਾਂ ਨੂੰ ਆਪਾਂ ਝੋਲ ਦੇਵਾਂਗੇ। ਅਤੇ ਇਹ ਬੱਕਰੀ ਨੂੰ ਅਤੇ ਆ ਪਠੋਰਿਆਂ ਨੂੰ ਵੀ ਆਪਾਂ ਹੁਣ ਡੀਵਰਮਿੰਗ ਕਰ ਦੇਣੀ ਹੈ। ਛੋਟੇ ਪਠੋਰਿਆਂ ਨੂੰ ਆਪਾਂ 20 ਦਿਨਾਂ ਦੇ ਨੇ 1 ml ਦਵਾਈ ਦੇਵਾਂਗੇ ਅਲਬੋਮਾਰ। ਇਹ ਬੱਕਰੀ ਨੂੰ ਵੀ ਆਪਾਂ ਅਲਬੋਮਾਰ ਦੇਵਾਂਗੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਲੀਵਰ ਟੌਨਕ ਦੇਵਾਂਗੇ ਇੱਕ ਹਫ਼ਤਾ।
ਸੂਣ ਤੋਂ ਮਹੀਨੇ ਬਾਅਦ ਇਹ ਬੱਕਰੀ ਨੇ ਨਵਾਂ ਦੁੱਧ ਹੋ ਜਾਣਾ ਹੈ। ਹਟ ਜਾ, ਹਟ, ਹਟ, ਹਟ ਤੂੰ, ਹਟ। ਹਟਦਾ ਨਹੀਂ, ਹਟ ਜਾ, ਹਟ ਜਾ, ਹਟ ਜਾ, ਹਟ। ਉਹ ਤੇ ਜਾ ਤੂੰ ਮੰਮੀ ਕੋਲ ਜਾ, ਹਟ, ਹਟ ਜਾ। ਇੱਧਰ ਵੇਖੋ, ਇਹ ਮੇਰੇ ਨਾਲ ਬਾਹਲਾ ਲਗਾਵ ਰੱਖਦੇ ਆ। ਵੇਖੋ ਕੀ ਕਰਨ ਡਏ ਨੇ। ਹਟ ਜਾ। ਨੋ, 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 ਓਏ, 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 ਓਏ। ਬਾਹਰ ਭੱਜ ਕੇ ਆਓ, ਜਾਓ, ਟਪੂਸੀ ਮਾਰ ਕੇ ਆਓ। ਚਲੋ, ਚਲੋ, ਚਲੋ। ਪਾਲਕ ਵੀਰੋ, ਆਪਾਂ ਕੰਮ ਸ਼ੁਰੂ ਕੀਤਾ ਸੀ ਜੂਨ ਮਹੀਨੇ ਵਿੱਚ ਬੱਕਰੀਆਂ ਦਾ। ਦੋ ਪੱਠਾਂ ਆਪਾਂ ਲਿਆਂਦੀਆਂ ਸੀ। ਆਹ ਜਿਹੜੀਆਂ ਡੱਬੀਆਂ ਦੋ ਪੱਠਾਂ ਨੇ, ਤੇ ਉਦੋਂ ਢਾਈ ਢਾਈ ਮਹੀਨਿਆਂ ਦੀਆਂ ਸੀਗੀਆਂ। ਹੁਣ ਸੂਣ ਵਾਲੀਆਂ ਨੇ ਦੋਵੇਂ। ਇਹਨਾਂ ਦਾ 15 ਕੁ ਦਿਨਾਂ ਦਾ ਗੈਪ ਹੈ ਸੂਣ 'ਚ। ਫਰਵਰੀ 'ਚ ਇਹਨਾਂ ਨੇ ਸੂਣਾ ਹੈ। ਉਸ ਤੋਂ ਬਾਅਦ ਆਪਾਂ ਇੱਕ ਆਹ ਬੱਕਰੀ ਲਿਆਂਦੀ, ਆਹ ਚਿੱਟੀ ਪੱਠ ਸੀ ਇਹਦੇ ਮਗਰ। ਅੱਜ ਤੋਂ ਕੋਈ 4 ਕੁ ਮਹੀਨੇ ਪਹਿਲਾਂ ਇਹ ਬੱਕਰੀ ਦੁਬਾਰਾ ਸੂ ਪਈ ਹੈ। ਇਸਨੇ ਦੋ ਮੇਮਣੇ ਦਿੱਤੇ ਆ, ਦੋਵੇਂ ਬੱਕਰੇ ਆ। ਬੱਕਰਿਆਂ ਨੂੰ ਆਪਾਂ, ਪਠੋਰਿਆਂ ਨੂੰ, ਸਰਦੀ ਬਹੁਤ ਆ, ਇਸ ਕਰਕੇ ਆਪਾਂ ਪਿੰਜਰੇ 'ਚ ਨਿੱਘੇ ਥਾਂ 'ਤੇ ਰੱਖਿਆ। ਆਹ ਦੋ ਮੇਮਣੇ ਨੇ ਇਸਦੇ, ਆਪਾਂ ਪਿੰਜਰੇ 'ਚ ਇਹਨਾਂ ਨੂੰ ਪਾ ਛੱਡਿਆ। ਥੱਲੇ ਬੋਰੀਆਂ ਵਿਛਾਈਆਂ ਤਾਂ ਕਿ ਇਹਨਾਂ ਨੂੰ ਠੰਡ ਤੋਂ ਬਚਾਇਆ ਜਾ ਸਕੇ। ਬਾਹਰ ਮੌਸਮ ਬਹੁਤ ਠੰਡਾ ਹੈ, ਬੱਦਲਵਾਈ ਹੈ। ਧੁੱਪ ਨਿਕਲੀ ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ। ਇਹ 15 ਦਿਨਾਂ ਦੇ ਹੋ ਗਏ ਆ ਜੀ। ਬੱਕਰੀ ਥੱਲੇ ਦੁੱਧ ਇਹਨਾਂ ਜੋਗਾ ਹੈਗਾ। ਇਹ ਪੂਰੇ ਖੁਸ਼ ਨੇ, ਦੁੱਧ ਪੀ ਕੇ ਰੱਜ ਜਾਂਦੇ ਨੇ।
ਆਪਾਂ ਬੱਕਰੀਆਂ ਨੂੰ ਵਧੀਆ ਖਾਣਾ ਦਾਣਾ ਦਿੰਦੇ ਹਾਂ। ਆਹ ਆਪਾਂ ਇਹਨਾਂ ਵਾਸਤੇ ਮੂੰਗਫਲੀ ਦਾ ਨੀਰਾ ਲਿਆਂਦਾ ਹੈ। ਇਸ ਨੂੰ ਆਪਾਂ ਛਾਣ ਕੇ ਰੱਖਿਆ ਆ ਅਤੇ ਲੋੜ ਮੁਤਾਬਕ ਇਹਨਾਂ ਨੂੰ ਪਾ ਦਈਦਾ। ਬਾਕੀ ਆਪਾਂ ਬਾਜ਼ਾਰ ਤੋਂ ਫੀਡ ਲਿਆਂਦਾ ਇਹਨਾਂ ਵਾਸਤੇ, ਉਹ ਆਪਾਂ ਘਰੇ ਉਹ ਸਾਰੀਆਂ ਚੀਜ਼ਾਂ ਅੱਡੋ ਅੱਡ ਲਾਈ ਦੀਆਂ ਨੇ, ਲੋੜ ਮੁਤਾਬਕ ਉਹਨਾਂ ਨੂੰ ਮਿਲਾ ਕੇ ਆਪਾਂ ਇਹਨਾਂ ਦਾ ਫੀਡ ਤਿਆਰ ਕੀਤਾ ਹੈ। ਇਸ ਫੀਡ ਦੇ ਵਿੱਚ ਆਪਾਂ 50% ਅਨਾਜ ਪਾ ਦਿੰਦੇ ਹਾਂ, ਛੋਲਿਆਂ ਦਾ ਛਿਲਕਾ ਕੁਛ ਪਾ ਦਿੰਦੇ ਹਾਂ, 25% ਇਹਦੇ 'ਚ ਆਪਾਂ ਸਰ੍ਹੋਂ ਦੀ ਖਲ ਪਾਉਂਦੇ ਹਾਂ, 1% ਇਹਦੇ 'ਚ ਆਪਾਂ ਮਿਨਰਲ ਮਿਕਸਚਰ ਪਾਉਂਦੇ ਹਾਂ, 1 ਕਿੱਲੋ ਆਪਾਂ ਲੂਣ ਪਾਉਂਦੇ ਹਾਂ ਕੁਆਂਟਲ ਦੇ ਹਿਸਾਬ ਨਾਲ, ਅਤੇ ਅੱਧਾ ਕਿੱਲੋ ਇਹਦੇ 'ਚ ਬਫਰ ਪਾਇਆ ਜਾਂਦਾ। ਇਹਨੂੰ ਬੜਾ ਖੁਸ਼ ਹੋ ਕੇ ਖਾਂਦੀਆਂ ਨੇ ਬੱਕਰੀਆਂ, ਤੰਦਰੁਸਤ ਨੇ। ਬਾਕੀ ਜਿੰਨਾ ਕੁ ਆਪਾਂ ਨੂੰ ਨੌਲੇਜ ਆ, ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ। ਅੱਜ ਆਪਾਂ ਇਹਨਾਂ ਨੂੰ ਬਾਹਰ ਨਹੀਂ ਕੱਢਿਆ ਕਿਉਂਕਿ ਬਾਹਰ ਠੰਡ ਬਹੁਤ ਹੈ, ਨਾਲੇ ਚਿੱਕੜ ਹੈ, ਅਤੇ ਅੰਦਰ ਹੀ ਇਹਨਾਂ ਦੀ ਸਾਫ਼ ਸਫਾਈ ਕਰ ਦਿੱਤੀ ਗਈ ਹੈ। ਸਫਾਈ ਕਰਕੇ ਉੱਤੇ ਅਸੀਂ ਕਲੀ ਦਾ ਛਿੜਕਾਅ ਕਰ ਦਿੰਦੇ ਹਾਂ ਅਤੇ ਪਾਣੀ ਇਹਨਾਂ ਨੂੰ ਨਿੱਘਾ ਜਿਹਾ ਕਰਕੇ ਦੋ ਵਾਰੀ, ਇੱਕ ਵਾਰੀ 10 ਕੁ ਵਜੇ, ਇੱਕ ਵਾਰੀ 4 ਕੁ ਵਜੇ ਆਪਾਂ ਰੱਖ ਦਿੰਦੇ ਹਾਂ। ਅਤੇ ਆਹ ਆਪਾਂ ਇਹਨਾਂ ਦੀ ਖੁਰਲੀ ਬਣਾਈ ਹੈ, ਅੰਦਰ ਹੀ ਇਹਨਾਂ ਨੂੰ ਨੀਰਾ ਪਾ ਦਈਦਾ। ਇੱਕ ਖੁਰਲੀ ਬਾਹਰ ਪਈ ਹੈ, ਜੇ ਧੁੱਪ ਹੋਵੇ ਤਾਂ ਬਾਹਰ ਪਾ ਦਈਦਾ। ਸ਼ੈੱਡ ਆਪਣਾ ਚਾਦਰਾਂ ਦਾ, ਇੱਥੇ ਠੰਡ ਨਹੀਂ ਆਉਂਦੀ। ਇਹ ਕਵਰ ਕੀਤਾ ਹੋਇਆ ਘੇਰੇ ਲੋਟ। ਅੰਦਰ ਆਪਾਂ ਪਰਾਲੀ ਦੀਆਂ ਗੱਠਾਂ ਰੱਖੀਆਂ, ਇਹਨਾਂ ਦੇ ਉੱਤੇ ਜਦੋਂ ਆਰਾਮ ਕਰਨਾ ਹੁੰਦਾ ਬੈਠ ਜਾਂਦੀਆਂ ਨੇ। ਆਹ ਆਪਾਂ ਲੂਣ ਦਾ ਡਲਾ ਉੱਪਰ ਰੱਖਿਆ ਹੈ ਟੰਗ ਕੇ, ਜਦੋਂ ਲੋੜ ਹੁੰਦੀ ਹੈ ਇਹ ਚੱਟ ਲੈਂਦੀਆਂ।
ਹੋਰ ਬੱਕਰੀ ਪਾਲਕ ਵੀਰੋ, ਆਪਾਂ ਚੈਨਲ ਤੇ ਵੀਡੀਓ ਲੇਟ ਪਾਈ ਹੈ ਬਹੁਤ, ਇਸ ਲਈ ਜਿਹੜੇ ਵੀਰ ਲਗਾਤਾਰ ਵੇਂਹਦੇ ਸੀ ਉਹ ਸੋਚਦੇ ਹੋਣਗੇ ਵੀਡੀਓ ਨਹੀਂ ਪਾਈ, ਉਹਨਾਂ ਤੋਂ ਆਪਾਂ ਮਾਫੀ ਮੰਗਦੇ ਹਾਂ। ਤੇ ਸਾਰੇ ਵੀਰਾਂ ਨੂੰ ਕਹਿੰਦੇ ਹਾਂ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਅਤੇ ਕਮੈਂਟ ਵੀ ਕਰਿਓ। ਜੇਕਰ ਆਪਣੇ ਇਸ ਕਾਰੋਬਾਰ 'ਚ ਆਪ ਨੂੰ ਕੋਈ ਕਮੀ ਲੱਗੇ ਤਾਂ ਦੱਸਿਓ। ਆਪਾਂ ਨਾਲੇ ਸਿੱਖਦੇ ਹਾਂ, ਨਾਲੇ ਸਿਖਾਉਂਦੇ ਹਾਂ। ਜ਼ਰੂਰ ਦੱਸਿਓ ਕਮੈਂਟ ਕਰਕੇ ਆਪ ਨੂੰ ਇਹ ਵੀਡੀਓ ਕਿਵੇਂ ਲੱਗੀ, ਤੇ ਫਿਰ ਆਪਾਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।